ਇੱਥੇ ਕਿਸੇ ਨੂੰ ਭੇਤ ਦਿੰਦੇ ਹਾਂ, ਚਾਹੇ ਆਪਾਂ ਕਿਸੇ ਨੂੰ ਭੈਣ ਬਣਾ ਲੈਂਦੇ ਹਾਂ, ਚਾਹੇ ਭਰਾ ਬਣਾ ਲੈਂਦੇ ਹਾਂ ਨਾ, ਚਾਹੇ ਤੁਸੀਂ ਕਿਸੇ ਦੋਸਤ ਨਾਲ ਰਿਸ਼ਤਾ ਰੱਖ ਲਓ, ਪਰ ਜਿਹੜਾ ਤੁਹਾਡਾ ਆਪਦਾ ਖੂਨ ਦਾ ਰਿਸ਼ਤਾ ਨਾ, ਤੁਹਾਡਾ ਉਹੀ ਖੂਨ ਦਾ ਰਿਸ਼ਤਾ ਨਾਲ ਖੜਦਾ ਹੈ।
ਹਾਂ ਬਿਲਕੁਲ।
ਇੱਥੇ ਤੁਸੀਂ ਕਿਸੇ ਨੂੰ ਜੇ ਭੈਣ ਵੀ ਬਣਾ ਲਓਗੇ ਨਾ, ਉਹ ਭੈਣ ਬਣਾ ਕੇ ਤੁਹਾਨੂੰ ਵੱਢ ਕੇ ਖਾ ਜਾਊ। ਮੈਂ ਇੱਥੇ ਇੱਕ ਬਹੁਤ ਘਟੀਆ ਮਾਹੌਲ ਦੇਖਿਆ ਲੋਕਾਂ ਦਾ, ਤੇ ਇੱਥੇ ਮੇਰੇ ਖਿਆਲ 'ਚ ਮੈਂ ਜਿੰਨਾ ਵੀ ਦੇਖਿਆ ਵੀ ਲੋਕ ਕੰਮ ਨੂੰ ਘੱਟ ਤੇ ਚੰਮ ਨੂੰ ਜ਼ਿਆਦਾ ਪਿਆਰ ਕਰਦੇ। ਮਾਲਕ ਦੀ ਮਰਜ਼ੀ ਹੁੰਦੀ ਜਿੱਥੇ ਉਹਨੇ ਰੱਖਣਾ ਹੁੰਦਾ ਨਾ, ਕਿਉਂਕਿ ਮੈਂ ਲੜ ਉਹਦੇ ਲੱਗੀ ਹਾਂ, ਉਹਨੇ ਮੈਨੂੰ ਗਲਤ ਪਾਸੇ ਜਾਣ ਹੀ ਨਹੀਂ ਦਿੱਤਾ। ਮੈਂ ਉਹਨਾਂ ਨੂੰ ਕਹਤੇ, ਮੈਂ ਕਿਹਾ ਤੁਸੀਂ ਜ਼ੋਰ ਜਿੰਨਾ ਮਰਜ਼ੀ ਲਾ ਲਓ, ਮੈਂ ਤੁਹਾਡੇ ਡਿੱਕੇ ਨਹੀਂ ਚੜ੍ਹਦੀ। ਸਟਾਰ ਬਣਨ ਦੇ ਚੱਕਰ 'ਚ ਕਿਸੇ ਦੇ ਹੈ ਨਾ ਝਾਂਸੇ 'ਚ ਨਾ ਆਓ, ਮਿਹਨਤ ਕਰ ਲਓ, ਆ ਜਾਓਗੇ ਹੌਲੀ ਹੌਲੀ, ਸਭ ਦਾ ਟਾਈਮ ਆਉਂਦਾ। ਜਿਹੋ ਜਿਹਾ ਮੇਰਾ ਘਰੇ ਆਪਦਾ ਭਰਾ ਵਾ, ਉਹੋ ਜਿਹੇ ਵੀ ਭਰਾ ਨੇ। ਜਿਹੋ ਜਿਹੇ ਮੇਰੇ ਕਾਲਜ ਅਤੇ ਸਕੂਲ ਦੇ ਵਿੱਚ ਫਰੈਂਡ ਦੋਸਤ ਹੁੰਦੇ ਸੀ, ਉਹੀ ਹਿਸਾਬ ਇਹਨਾਂ ਦਾ ਹੋਊਗਾ।
ਉਹੋ ਜਿਹੇ ਨਿਕਲੇ ਜਾਂ ਨਹੀਂ ਨਿਕਲੇ?
ਮੈਂ ਕਹਿੰਦੀ ਹਾਂ ਕੰਨਾਂ ਨੂੰ ਹੱਥ ਲਵਾਤੇ ਉਹਨਾਂ ਨੇ। ਕਈ ਭਰਾ ਇਹੋ ਜਿਹੇ ਨਿਕਲੇ ਹੈ ਨਾ, ਜਿਨ੍ਹਾਂ ਨੇ ਮੈਨੂੰ ਟੌਰਚਰ ਕਰਨ ਦੀ ਕੋਸ਼ਿਸ਼ ਕੀਤੀ।
ਹਾਂ। ਟੌਰਚਰ ਕਰਨ ਦੀ ਮਤਲਬ ਕਿੱਦਾਂ?
ਵੀ ਅਸੀਂ ਕਿਤੇ ਨਾ ਕਿਤੇ ਇਹਦਾ ਫਾਇਦਾ ਚੱਕ ਲਈਏ।
Physical abuse.
ਹਾਂਜੀ। ਹੁਣ ਤਾਂ ਮੈਂ ਯਕੀਨ ਨਹੀਂ ਕਰਦੀ ਕੁੜੀਆਂ 'ਤੇ, ਬਿਲਕੁਲ ਵੀ ਨਹੀਂ ਕਰਦੀ। ਨਾ ਮੈਂ ਮੁੰਡਿਆਂ 'ਤੇ ਯਕੀਨ ਕਰਾਂ, ਨਾ ਮੈਂ ਕੁੜੀਆਂ 'ਤੇ ਯਕੀਨ ਕਰਾਂ। ਹੁਣ ਤਾਂ ਮੈਨੂੰ ਆਪਣੇ ਆਪ 'ਤੇ ਯਕੀਨ ਆ।
ਬੁੱਟਰ kabbadi ਵੀ ਆਪਣੇ ਆਪ ਦੇ ਵਿੱਚ ਇੱਕ ਕਾਮਯਾਬ ਕੁੜੀ ਹੈ, ਜਿਹਨੇ ਸਟੇਟ ਖੇਲੀ ਹੈ ਔਰ kabbadi ਨਾਲ ਪਿਆਰ ਹੈ।
ਹਾਂਜੀ ਜੀ ਜੀ।
ਸੋ ਉਹਦੀ ਅਸੀਂ ਗੱਲ ਵੀ ਕੀਤੀ ਕਿ ਉਹ ਕਿਵੇਂ ਕਿਵੇਂ ਅੱਗੇ ਵਧੀ।
ਜੀ।
ਹੁਣ ਅਸੀਂ ਉਸ ਕੁੜੀ ਦੀ ਗੱਲ ਕਰਾਂਗੇ, NooraKhan, ਜਿਹਨੇ ਗਾਇਕੀ ਦੇ ਵਿੱਚ ਆਪਣੇ ਆਪ ਨੂੰ ਚਮਕਾਇਆ, ਹਜੇ ਹੋਰ ਅੱਗੇ ਚਮਕਾਉਣਾ, ਬਹੁਤ ਸਾਰੇ ਮੌਕੇ ਆਣੇ ਨੇ।
ਜੀ, ਜੀ,
ਸੋ ਫਿਰ ਜਦੋਂ ਹੁਣ ਗਾਇਕੀ ਦੇ ਦੌਰ ਦੀ ਗੱਲ ਸ਼ੁਰੂ ਹੋਈ ਹੈ, ਨੂਰਾ ਦੀ ਗੱਲ ਸ਼ੁਰੂ ਹੋਈ ਹੈ, ਸੋ ਇੱਕ ਗੀਤ ਦੇ ਨਾਲ ਅੱਗੇ ਵਧੀਏ।
ਹਾਂਜੀ। ਆਸਾਂ ਦੇ ਮਹਿਲ ਉਸਾਰ ਲਏ, ਕੁਝ ਦਿੱਤੇ ਕੁਝ ਇਕਰਾਰ ਲਏ, ਮੈਨੂੰ ਮਾਫ ਕਰੀਂ ਦਿਲਦਾਰਾ ਵੇ, ਸਾਡੇ ਦਿਲ ਦੀ ਦਿਲ ਵਿੱਚ ਰਹਿ ਗਈ ਵੇ। ਹੁਣ ਤੇਰੇ ਮੇਰੇ ਸੰਜੋਗਾਂ ਦੀ ਗੱਲ ਅਗਲੇ ਜਨਮ ਤੇ ਪੈ ਗਈ ਵੇ। ਤੇਰੇ ਮੇਰੇ ਸੰਜੋਗਾਂ ਦੀ ਗੱਲ ਅਗਲੇ ਜਨਮ ਤੇ ਪੈ ਗਈ ਵੇ।
ਕਿਆ ਬਾਤ ਹੈ, ਬਹੁਤ ਸੋਹਣੀ ਆਵਾਜ਼ ਹੈ, ਸੁਰੀਲੀ ਆਵਾਜ਼ ਹੈ। ਗਾਇਕੀ ਦਾ ਸਫ਼ਰ ਮੁਸ਼ਕਲ ਰਿਹਾ, ਸੌਖਾ ਰਿਹਾ? ਕਿਉਂਕਿ ਗਾਇਕੀ ਦੇ ਨਾਲ ਤੁਸੀਂ ਜਿਵੇਂ ਫਿਰੋਜ਼ਪੁਰ ਦੀ ਗੱਲ ਕਰ ਰਹੇ ਸੀ, ਤੁਸੀਂ ਉੱਥੇ kabbadi ਖੇਡਦੇ ਰਹੇ ਮੁਸ਼ਕਲ ਹਾਲਾਤ ਵੀ ਦੇਖੇ, ਬਹੁਤਾ ਜ਼ਿਆਦਾ ਪਤਾ ਨਹੀਂ ਸੀ।
ਜੀ,
ਜਦੋਂ ਗਾਇਕੀ ਦੀ ਗੱਲ ਹੁੰਦੀ ਹੈ ਤਾਂ ਲੋਕ ਮੋਹਾਲੀ ਵੱਲ ਨੂੰ, ਚੰਡੀਗੜ੍ਹ ਵੱਲ ਨੂੰ ਆਉਂਦੇ ਨੇ।
ਹਾਂਜੀ
ਇੱਥੇ ਜ਼ਿੰਦਗੀ ਥੋੜ੍ਹੀ ਅਲੱਗ ਤਰੀਕੇ ਦੀ ਹੈ ਲੋਕ ਜਿਹੜੇ ਮਿਲਦੇ ਨੇ, ਗੱਲਬਾਤ ਕਰਦੇ ਨੇ, ਕਈ ਵਾਰ ਸਾਡਾ ਨਜ਼ਰੀਆ ਉੱਦਾਂ ਹੁੰਦਾ ਕਿਉਂਕਿ ਅਸੀਂ ਪੰਜਾਬ ਦੇ ਹੋਰ ਸ਼ਹਿਰਾਂ ਤੋਂ ਆਉਂਦੇ ਹਾਂ, ਇੱਥੇ ਥੋੜ੍ਹਾ ਲੋਕੀ ਓਪਨਲੀ ਗੱਲ ਕਰਦੇ ਨੇ ਕਈ ਵਾਰੀ ਉਹਨਾਂ ਦਾ ਬਿਹੇਵੀਅਰ ਡਿਫਰੈਂਟ ਹੁੰਦਾ, ਸਾਨੂੰ ਆਦਤ ਨਹੀਂ ਹੁੰਦੀ ਉਹਨਾਂ ਚੀਜ਼ਾਂ ਦੀ ਉਹ ਵੀ ਮੁਸ਼ਕਲ ਲੱਗਦਾ।
ਜੀ। ਜੀ। ਹਾਂਜੀ, ਜੀ,
ਤਾਂ ਮੈਂ ਇਹ ਜਾਣਨਾ ਚਾਹੁੰਦਾ ਕੁੱਲ ਮਿਲਾ ਕੇ ਕਿ ਜਦੋਂ ਨੂਰਾ ਆਈ ਮੋਹਾਲੀ ਵੱਲ ਨੂੰ, ਇੱਥੇ ਆ ਕੇ ਜ਼ਿੰਦਗੀ ਦੇਖੀ ਔਰ ਇਹ ਲੱਗਿਆ ਕਿ ਇੰਡਸਟਰੀ ਦਾ ਹਿੱਸਾ ਹੁਣ ਬਣਨਾ ਪਏਗਾ ਜੇ ਗਾਇਕੀ 'ਚ ਅੱਗੇ ਜਾਣਾ, ਤਾਂ ਕਿੱਦਾਂ ਦਾ ਰਿਹਾ ਇਹ ਸਫ਼ਰ?
ਜੀ। ਜੀ,
ਔਖਾ ਰਿਹਾ, ਸੌਖਾ ਰਿਹਾ, ਔਰ ਹੁਣ ਕਿੱਥੇ ਤੱਕ ਪਹੁੰਚੇ ਹੋ?
ਮੇਰਾ ਜਿਹੜਾ ਇਹ ਗਾਇਕੀ ਦਾ ਸਫ਼ਰ ਹੈ, ਮੇਰਾ ਪਹਿਲਾਂ ਧਿਆਨ ਨਹੀਂ ਹੁੰਦਾ ਸੀ ਵੀ ਮੈਂ ਕਦੇ ਸੋਚਿਆ ਨਹੀਂ ਸੀ ਵੀ ਮੈਂ ਕਦੇ ਸਿੰਗਰ ਬਣੂੰਗੀ।
ਹੂੰ
ਮੈਂ ਥੋੜ੍ਹੇ ਬਹੁਤੇ ਐਕਟ ਕਰਦੀ ਹੁੰਦੀ ਸੀ, ਜਿੱਦਾਂ ਛੋਟੇ ਛੋਟੇ ਵੀਡੀਓਜ਼ ਵਗੈਰਾ ਬਣਦੇ ਨੇ YouTube 'ਤੇ ਹੈ ਨਾ, ਉੱਤੇ ਕਲਿੱਪਸ ਦੇਣਾ ਜਾਂ ਥੋੜ੍ਹਾ ਬਹੁਤਾ ਗਾਣਿਆਂ ਦੇ ਵਿੱਚ ਬੈਕ ਰੋਲ ਦੇਣਾ ਹੈ ਨਾ, ਵੀ ਇੰਨਾ ਕੋਈ ਮੈਨੂੰ ਖਾਸ ਜਾਣਕਾਰੀ ਨਹੀਂ ਹੁੰਦੀ ਸੀਗੀ।
ਹੂੰ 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 ਹੂੰ
ਤਾਂ ਸਿੰਗਿੰਗ ਲਾਈਨ ਦੇ ਬਾਰੇ ਮੈਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਕਦੇ ਗਾਉਣ ਵਾਲੇ ਪਾਸੇ ਵੀ ਆਉਂਗੀ।
ਹੂੰ ਹੂੰ
ਦੋ ਟਾਈਮ ਦੀ ਜਦੋਂ ਰੋਟੀ ਖਾਣੀ ਹੋਵੇ ਬੰਦੇ ਨੇ ਨਾ, ਮਿਹਨਤ ਕਰਦਾ ਬੰਦਾ, ਉਹਦੇ ਅੰਦਰ ਇੱਕ ਜਨੂੰਨ ਹੁੰਦਾ, ਇੱਕ ਅੱਗ ਹੁੰਦੀ ਆ ਕਿ ਮੈਂ ਹੋਰ ਕੁਛ ਵੀ ਕਰ ਸਕਦਾ।
ਹੂੰ
ਤਾਂ ਉਹ ਇਹ ਸੀਗੀ ਵੀ ਮੈਂ ਜੇ ਐਕਟ ਕਰ ਸਕਦੀ ਤਾਂ ਮੈਂ ਕੀ ਗੱਲ ਗਾ ਨਹੀਂ ਸਕਦੀ।
ਹੂੰ
ਤਾਂ ਜਦੋਂ ਬਾਈ ਜੀ ਨੇ ਮੈਨੂੰ ਨੂਰਾਂ ਕਹਿ ਕੇ ਬੁਲਾਇਆ ਅਤੇ ਮੈਂ ਆਪਦੇ ਆਪ ਨੂੰ ਹਾਂਜੀ ਨੂਰਾਂ ਕਹਾਉਣ ਲੱਗ ਗਈ ਵੀ ਮੇਰਾ ਨਾਮ ਨੂਰਾਂ ਆ।
ਹੂੰ GurdasMaan ਸਾਹਿਬ ਨੂੰ। ਹੂੰ ਹੂੰ ਹੂੰ
ਫਿਰ ਹੌਲੀ ਹੌਲੀ ਮੈਂ ਜਦੋਂ ਜਲੰਧਰ ਲਾਏ, ਸਾਲ ਡੇਢ ਸਾਲ ਲਾਇਆ, ਮੈਂ ਬਹੁਤ ਮਿਹਨਤ ਕੀਤੀ ਉਦੋਂ ਵੀ।
ਹੂੰ
ਫਿਰ ਲਾਸਟ 'ਤੇ ਜਦੋਂ ਪਤਾ ਲੱਗ ਗਿਆ ਵੀ ਹੁਣ ਮੈਂ ਪੇਪਰ ਨਹੀਂ ਕਲੀਅਰ ਕਰ ਸਕਦੀ ਪੰਜਾਬ ਪੁਲਿਸ ਦਾ,
ਹੂੰ
ਫਿਰ ਮੈਂ ਉਸ ਚੀਜ਼ ਨੂੰ ਇੱਕਦਮ ਬੰਦ ਕਰਤਾ ਵੀ ਹੁਣ ਨਹੀਂ,
ਵੀ ਹੁਣ ਉੱਥੇ ਸਮਾਂ ਬਰਬਾਦ ਨਹੀਂ ਕਰਨਾ।
ਖਤਮ ਆ। ਹਾਂਜੀ।
ਹੂੰ
ਫਿਰ ਇਹ ਸੋਚਿਆ ਵੀ ਮੈਂ ਸਿੰਗਰ ਹੀ ਬਣਨਾ।
ਹੂੰ
ਫਿਰ ਮੈਂ ਜਲੰਧਰ ਤੋਂ ਖਰੜ ਆਈ ਸੀਗੀ।
ਅੱਛਾ।
ਨਾ ਮੈਨੂੰ ਖਰੜ ਦਾ ਪਤਾ ਸੀ, ਨਾ ਮੈਨੂੰ ਮੋਹਾਲੀ ਦਾ ਪਤਾ ਸੀ, ਨਾ ਮੈਨੂੰ ਚੰਡੀਗੜ੍ਹ ਦਾ ਪਤਾ ਸੀਗਾ।
ਹੂੰ ਹੂੰ
ਇੱਥੇ ਲੋਕ ਜਿੱਦਾਂ ਇੱਥੇ ਹੁਣ ਫਲੈਟਾਂ 'ਚ ਰਹਿੰਦੇ ਨੇ, ਪੀਜੀਆਂ 'ਚ ਕੁੜੀਆਂ ਰਹਿੰਦੀਆਂ ਨੇ ਨਾ, ਤਾਂ ਮੈਨੂੰ
ਹੂੰ ਆਹ ਕਲਚਰ ਤਾਂ ਉੱਧਰ ਹੈ ਨਹੀਂ ਆਪਣੇ।
ਹਾਂਜੀ। ਅਤੇ ਹੁਣ ਮੈਂ ਇੱਕ ਲੋਕ ਕਹਿੰਦੇ ਵੀ ਹੈ ਨਾ ਪਿਛੜਿਆ ਹੋਇਆ ਇਲਾਕਾ ਹੈ ਫਿਰੋਜ਼ਪੁਰ, ਪਰ ਮੈਂ ਨਹੀਂ ਕਹਿੰਦੀ ਪਿਛੜਿਆ ਹੋਇਆ, ਕਿਉਂਕਿ ਸਭ ਤੋਂ ਵੱਡੀ ਹਿਸਟਰੀ ਫਿਰੋਜ਼ਪੁਰ ਦੀ ਆ ਜੇ ਗੱਲ ਕੀਤੀ ਜਾਵੇ, ਕਿਉਂਕਿ ਸਭ ਤੋਂ ਵੱਧ ਜਿਹੜੇ ਜ਼ਿਲ੍ਹੇ ਆ ਉਹ ਫਿਰੋਜ਼ਪੁਰ 'ਚ ਹੁੰਦੇ ਸੀਗੇ।
ਹੂੰ ਜੀ। ਜੀ।
ਆਜ਼ਾਦੀ ਟਾਈਮ ਵਿੱਚ ਵੇਖੀਏ ਤਾਂ ਬਹੁਤ ਟੁੱਟ ਗਏ ਨਾਲੋਂ।
ਹੂੰ
ਅਤੇ ਉਸ ਟਾਈਮ 'ਤੇ ਮੈਂ ਸੋਚਿਆ ਵੀ ਲੋਕ ਸਾਨੂੰ ਮਾੜਾ ਕਿਉਂ ਕਹਿੰਦੇ ਆ।
ਹੂੰ
ਅਤੇ ਜਦੋਂ ਮੈਂ ਆਈ ਸੀ ਤਾਂ ਉਦੋਂ ਮੈਂ ਜਿੱਦਾਂ ਰੂਮ ਲਿਆ, ਉਹਦੇ ਵਿੱਚ ਹੀ ਰਸੋਈ ਹੁੰਦੀ ਸੀ, ਉਹਦੇ ਵਿੱਚ ਹੀ ਬਾਥਰੂਮ ਹੁੰਦਾ ਸੀਗਾ।
ਅੱਛਾ, ਸਟੂਡੀਓ ਅਪਾਰਟਮੈਂਟ ਲੈ ਲਿਆ, ਉਹਨੂੰ ਸਟੂਡੀਓ ਅਪਾਰਟਮੈਂਟ ਕਹਿੰਦੇ ਆ।
ਓਕੇ, ਮੈਨੂੰ ਨਹੀਂ ਪਤਾ ਸੀਗਾ ਵੀ ਹੈ ਨਾ ਵੀ ਉਹਨੂੰ ਕੀ ਕਹਿੰਦੇ ਆ।
<laughs> ਹਾਂ, ਰਾਈਟ।
ਤਾਂ ਮੈਨੂੰ ਕਾਫੀ ਜਣਿਆਂ ਨੇ ਬੋਲਣਾ ਕਿ ਅੱਛਾ ਤੂੰ ਇੱਥੇ ਰਹਿੰਦੀ, ਤੂੰ ਫਲੈਟ ਲੈ।
ਹਾਂ,
ਹੁਣ ਉਸ ਟਾਈਮ 'ਤੇ ਮੈਨੂੰ ਫਲੈਟ, ਮੈਂ ਕਿਹਾ ਵੀ ਹੈ ਨਾ ਫਲੈਟ ਨਹੀਂ ਮੈਨੂੰ ਪਤਾ।
ਤੁਸੀਂ ਕਿਹਾ ਵੀ ਮੈਂ ਤਾਂ ਪਤਾ ਨਹੀਂ ਲੈ ਲਿਆ, ਕੀ ਹੈ ਉਹ?
ਲੈ ਲਿਆ ਹੈ ਨਾ, ਕਿਰਾਇਆ ਬਹੁਤ ਜ਼ਿਆਦਾ ਹੁੰਦਾ ਸੀਗਾ, ਕਿਰਾਇਆ ਦੇਣਾ ਬਹੁਤ ਔਖਾ ਲੱਗਦਾ ਸੀਗਾ।
ਅੱਛਾ। ਹੂੰ
ਪਰ ਹੌਲੀ ਹੌਲੀ ਜਿੱਦਾਂ ਮੈਂ ਅੱਗੇ ਨੂੰ ਹੁੰਦੀ ਗਈ ਵੀ ਹਾਂ ਹੁਣ ਰਹਿਣਾ ਤਾਂ ਹੈਗਾ, ਚਾਹੇ ਉਹ ਫਲੈਟ ਤੇ ਚਾਹੇ ਉਹ ਰੂਮ ਆ, ਹੈ ਨਾ, ਵੱਜਣਾ ਤਾਂ ਉਹਨੇ ਰੂਮ ਹੀ ਆ।
ਹੂੰ ਹੂੰ
ਪਰ ਫਿਰ ਵੀ ਮੈਂ ਸੋਚਿਆ, ਮੈਂ ਕਿਹਾ ਫਲੈਟ ਵੇਖਾਂ ਤਾਂ ਸਹੀ, ਫਲੈਟ ਹੁੰਦੇ ਕੀ ਆ।
ਹੂੰ
ਫਿਰ ਜਦੋਂ ਮੈਂ ਹੌਲੀ ਹੌਲੀ ਸਿੰਗਿੰਗ ਲਾਈਨ ਦੇ ਵਿੱਚ ਆਈ, ਵੀ ਸੋਚਿਆ ਵੀ ਹੁਣ ਮੈਂ ਗਾਉਣਾ ਹੈ। ਫਿਰ ਇੱਥੇ ਇੱਕ ਦੋ ਲਿੰਕ ਮਿਲੇ ਅਤੇ ਮੈਂ ਸਿੱਖਣ ਲੱਗ ਗਈ।
ਅੱਛਾ।
ਹਾਂਜੀ, ਫਿਰ ਮੈਂ ਸਿੰਗਿੰਗ ਲਾਈਨ ਦੇ ਵਿੱਚ ਆ ਗਈ ਵੀ ਮੈਂ ਗੇਮ ਛੱਡਤੀ, ਆਪਦੇ ਆਪ ਨੂੰ ਇਹ ਮੂਹਰੇ ਲਿਆਂਦਾ ਵੀ ਹੁਣ ਮੈਂ ਸਿੰਗਰ ਬਣਨਾ।
ਹੂੰ
ਤਾਂ ਪਹਿਲਾਂ ਮੈਂ ਥੋੜ੍ਹਾ ਟਾਈਮ ਲਾਇਆ ਦਵਿੰਦਰ ਪ੍ਰਵਾਹੀ ਜੀ ਕੋਲੇ।
ਓਕੇ।
ਜੀ, ਅਤੇ ਉਸ ਤੋਂ ਬਾਅਦ ਜਿਹੜੀ ਮੈਂ ਸਿੰਗਿੰਗ ਸਿੱਖੀ ਆ,
ਹੂੰ
ਉਹ ਉਸਤਾਦ ਸਿਕੰਦਰ ਸਲੀਮ ਸਰ ਤੋਂ ਸਿੱਖੀ ਆ।
ਕਿਆ ਬਾਤ।
ਜੀ, ਉਹਨਾਂ ਨੇ ਮੈਨੂੰ ਬਹੁਤ ਵਧੀਆ ਸਿਖਾਇਆ। ਮੈਨੂੰ ਹਾਰਮੋਨੀਅਮ ਦਾ ਪਤਾ ਨਹੀਂ ਹੁੰਦਾ ਸੀਗਾ ਵੀ ਆਹ ਹਾਰਮੋਨੀਅਮ ਆ।
ਹੂੰ
ਸਰਗਮਾਂ ਜਿਹੜੀਆਂ ਸੁਰ ਸੁਰ ਹੁੰਦੇ, ਉਹ ਤਾਂ ਮੈਨੂੰ ਅੱਜ ਵੀ ਨਹੀਂ ਪਤਾ, ਪਰ ਗਾ ਲਈਦਾ ਹੈ ਨਾ। ਤਾਂ ਉਹਨਾਂ ਨੇ ਕਲਾਸ ਲਵਾਉਣੀ ਮੇਰੀ ਘੰਟਾ ਕੁ, ਅਤੇ ਬੜਾ ਝੜਕਾਂ ਵੀ ਮਾਰਦੇ ਹੁੰਦੇ ਸੀਗੇ, ਪਰ ਉਹਨਾਂ ਨੇ ਇੱਕ ਹੀ ਗੱਲ ਕਹਿਣੀ ਕਿ ਬੇਟਾ ਮੈਂ ਤੈਨੂੰ ਜਿੰਨਾ ਵੀ ਬੋਲਦਾ, ਤੂੰ ਉਸ ਗੱਲ ਦਾ ਗੁੱਸਾ ਤਾਂ ਤੈਨੂੰ 5 ਮਿੰਟ ਲੱਗ ਜੂਗਾ, 10 ਮਿੰਟ ਲੱਗ ਜੂਗਾ, ਪਰ ਇਹ ਗੱਲਾਂ ਤੇਰੇ ਅੱਗੇ ਕੰਮ ਆਉਣ ਵਾਲੀਆਂ।
ਹੂੰ ਜੀ।
ਅਤੇ ਮੈਂ ਉਹਨਾਂ ਦੀ ਗੱਲ ਨੂੰ ਮੈਂ ਪੱਲੇ ਬੰਨ੍ਹ ਲਿਆ ਸੀਗਾ ਵੀ ਮੈਂ ਕਿਹਾ ਸਰ ਤੁਸੀਂ ਕੋਈ ਗੱਲ ਨਹੀਂ, ਚਾਹੇ ਤੁਸੀਂ ਥੱਪੜ ਵੀ ਮਾਰ ਦੋਗੇ ਨਾ, ਮੈਂ ਤਾਂ ਵੀ ਕਹੂੰਗੀ ਕੋਈ ਗੱਲ ਨਹੀਂ, ਵੀ ਤੁਹਾਡੇ ਤੋਂ ਮੈਂ ਸਿੱਖਿਆ ਸੀਗਾ ਵੀ ਤੁਸੀਂ ਕਿਹਾ ਸੀਗਾ ਵੀ ਉਤਰਾਅ ਚੜ੍ਹਾਅ ਤੇਰੀ ਜ਼ਿੰਦਗੀ ਵਿੱਚ ਬਹੁਤ ਹੋਣਗੇ, ਤੇਰੀ ਆਵਾਜ਼ ਮਾੜੀ ਨਹੀਂ ਆ, ਬਸ ਤੂੰ ਰਿਆਜ਼ ਕਰਦੀ ਰਹੀਂ ਅਤੇ ਬਾਹਲਾ ਭਰੋਸਾ ਨਾ ਕਰੀ ਲੋਕਾਂ 'ਤੇ।
ਹੂੰ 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 ਰਾਈਟ। ਹੂੰ
ਤਾਂ ਅੱਜ ਜੇ ਮੈਂ ਕਹਾਂ ਵੀ ਮੈਂ ਫਿਲਮ 'ਚ ਗਾਣਾ ਗਾਇਆ, ਤਾਂ ਉਹਨਾਂ ਦੀ ਬਦੌਲਤ ਗਾਇਆ।
ਹੂੰ ਉਹਨਾਂ ਦੀ ਬਦੌਲਤ ਗਾਇਆ।
ਜੀ।
ਪਰ ਦੇਖੋ, ਇਨਸਾਨ ਨੂੰ ਮੌਕੇ ਮਿਲਦੇ ਨੇ, ਜਦੋਂ ਮਿਹਨਤ ਕਰਦਾ ਤਾਂ ਉਹਨੂੰ ਜ਼ਰੂਰ ਅੱਗੇ ਦੀ ਅੱਗੇ ਉਹਦਾ ਨਤੀਜਾ ਜਾਂ ਉਹਦਾ ਫਲ ਜਿਹੜਾ ਹੈਗਾ ਉਹ ਜ਼ਰੂਰ ਮਿਲਦਾ।
ਜੀ। ਜੀ।
ਤਾਂ ਮਿਹਨਤ ਕਰਕੇ ਅੱਗੇ ਵਧਣਾ ਜਿਹੜਾ ਉਸ ਨੂੰ ਨਹੀਂ ਛੱਡਣਾ ਚਾਹੀਦਾ।
ਜੀ। ਜੀ।
ਸੋ ਇਸ ਤੋਂ ਇਲਾਵਾ ਵੀ ਤੁਹਾਡਾ ਇੱਕ ਥੋੜ੍ਹਾ ਚੱਕਵਾਂ ਗੀਤ ਵੀ ਹੈ, ਔਰ ਮੈਂ ਚਾਹਾਂਗਾ ਥੋੜ੍ਹਾ ਜਿਹਾ ਚੱਕਵਾਂ ਮਾਹੌਲ ਬਣਾਈਏ ਉਸ ਚੱਕਵੇਂ ਗੀਤ ਦੇ ਨਾਲ।
ਹਾਂਜੀ। <laughs> ਮੇਰਾ ਫਸਟ Song ਸੀਗਾ ਉਹ।
ਅੱਛਾ, ਦੀਪ ਹਰਸ਼ੀ ਦੇ ਨਾਲ।
ਦੀਪ ਹਰਸ਼ ਜੀ ਦੇ ਨਾਲ। ਉਦੋਂ ਮੈਂ ਸਿੱਖਦੀ ਹੁੰਦੀ ਸੀ, ਮੇਰੀ ਕੰਟੀਨਿਊ ਕਲਾਸ ਲੱਗਦੀ ਹੁੰਦੀ ਸੀਗੀ।
ਹਾਂ।
ਤਾਂ ਮੈਨੂੰ ਉਹਨਾਂ ਦੇ ਦੋਸਤ ਦਾ ਕਿਸੇ ਦਾ ਕਾਲ ਆਇਆ ਕਿ ਅਸੀਂ ਗਾਣਾ ਕਰਾਉਣਾ।
ਹੂੰ
ਮੈਂ ਕਿਹਾ ਵੀ ਚਲੋ ਠੀਕ ਆ।
ਹੂੰ
ਤੇ ਮੈਂ ਉਸ ਟਾਈਮ 'ਤੇ ਗਾਣਾ ਉਹਨਾਂ ਦੇ ਨਾਲ ਮੇਰਾ ਫਸਟ ਆਇਆ ਸੀਗਾ। ਮੈਂ ਤੁਹਾਨੂੰ ਚੰਦ ਕੁ ਲਾਈਨਾਂ ਸੁਣਾਉਣੀ ਆ ਜੀ।
ਆਉਣ ਦਿਓ।
28 ਸਾਲਾਂ ਦੀ ਜੱਟਾ ਫਿਰਾਂ ਮੈਂ ਕੁਵਾਰੀ ਵੇ, ਲੱਭਦੀ ਆਂ ਹਲੇ ਤੱਕ ਜੋਬ ਸਰਕਾਰੀ ਵੇ। 5 ਸਾਲ ਲਾ ਕੇ ਪੂਰੀ ਕੀਤੀ ਡਿਗਰੀ, ਤਾਂ ਕਿਤੇ ਬਣੀ ਆਂ ਵਕੀਲ ਵੇ ਜੱਟਾ। ਹੁਸਨਾ ਨਾਲ ਲੈਨੀ ਆਂ ਮੈਂ ਕੀਲ ਵੇ ਜੱਟਾ, ਚੱਕ ਜੀ ਨਾ ਐਵੇਂ ਬਹੁਤਾ ਫੀਲ ਵੇ ਜੱਟਾ। ਮੇਰੇ ਨਾਲ ਇੰਸਟਾ ਤੇ ਪਾਉਣ ਨੂੰ ਫਿਰੇ, ਚੱਕਵੀਂ ਬਣਾ ਕੇ ਕੋਈ ਰੀਲ ਵੇ ਜੱਟਾ। ਹੋ ਤੇਰੇ ਲਈ ਆਫਰ ਆ ਭਾਰੀ ਕੁੜੀਏ, ਕੀ ਰੀਸ ਕਰੂ ਜੋਬ ਸਰਕਾਰੀ ਕੁੜੀਏ। ਮਹੀਨੇ ਦਾ ਰੁਪਈਆ ਜਦੋਂ ਲੱਖ ਡਿੱਗਣਾ, ਸ਼ੌਂਕ ਪੂਰੇ ਕਰ ਲਈ ਤੂੰ ਸਾਰੇ ਕੁੜੀਏ। ਹੋ ਪਹਿਲੀ ਗੱਲ ਲੱਗੇ ਤੇਰੀ ਗੱਪ ਵੇ ਜੱਟਾ, ਜਿਹੜਾ ਆਖਦਾ ਰੁਪਈਆ ਡਿੱਗੂ ਲੱਖ ਵੇ ਜੱਟਾ। ਐਦਾਂ ਦੱਸ ਉੱਥੇ ਮੇਰਾ ਕੰਮ ਕੀ ਹੋਊ, ਬੈਠ ਕੇ ਤੂੰ ਮੇਰੇ ਨਾਲ ਡਿਸਾਈਡ ਕਰ ਲੈ। ਹਾਏ ਨੀ ਅੱਖਾਂ ਨਾਲ ਗੱਭਰੂ ਸਕੈਨ ਕਰ ਲੈ, ਨੀ ਮੇਰੇ ਨਾਲ ਫਿਊਚਰ ਪਲਾਨ ਕਰ ਲੈ। ਸਹੇਲੀ ਵਾਲੀ ਸੀਟ ਕੁੜੇ ਖਾਲੀ ਪਈ ਐ, ਛੇਤੀ ਘਰ ਆ ਕੇ ਤੂੰ ਜੁਆਇਨ ਕਰ ਲੈ।
ਕਿਆ ਬਾਤ ਹੈ, ਬਹੁਤ ਵਧੀਆ,
ਇਹ ਮੇਰਾ ਫਸਟ Song ਸੀਗਾ ਜੀ।
ਜ਼ਬਰਦਸਤ। ਇਦਾਂ ਦੇ ਚੱਕਵੇਂ ਜਿਹੇ ਗਾਣੇ ਚੱਲਦੇ ਨਾ, ਖਰੜ ਲਾਈਫ ਸਟਾਈਲ Song ਜਾਂ ਮੋਹਾਲੀ ਵਾਲਾ।
ਹਾਂਜੀ। ਮੈਨੂੰ ਆਏ ਹੁੰਦਾ ਵੀ ਮੈਂ ਚੱਕਵੇਂ ਜਿਹੇ ਗਾਣੇ ਗਾਵਾਂ, ਅੰਦਰੋਂ ਚਾਹੇ ਬੰਦਾ ਮਰਜ਼ੀ ਟੁੱਟਿਆ ਹੋਵੇ, ਹਨਾ।
ਹਾਂ, ਅੱਛਾ, ਆਵਾਜ਼ ਉੱਦਾਂ ਦੀ ਹੈ ਨਾ।
ਆਵਾਜ਼ ਇੱਦਾਂ ਹੁੰਦਾ ਕਿ ਨਹੀਂ, ਮੈਂ ਕਿਸੇ ਸਾਹਮਣੇ ਸ਼ੋਅ ਨਹੀਂ ਕਰਦੀ ਵੀ ਮੈਂ ਅੰਦਰੋਂ ਕਿੰਨਾ ਕੁ ਟੁੱਟੀ ਹੋਈ ਹਾਂ।
ਹੂੰ ਹੂੰ
ਅਤੇ ਟੁੱਟ ਟੁੱਟ ਕੇ ਮੈਂ ਜੁੜੀ ਨਹੀਂ, ਮੈਂ ਬਿਲਕੁਲ ਹੀ ਵਿਖਰੀ ਹੋਈ ਹਾਂ।
ਦੇਖੋ, ਅੱਗ ਨੂੰ ਕੋਈ ਜਲਾ ਸਕਦਾ?
ਪਰ ਫਿਰ ਵੀ ਮੈਨੂੰ ਐਂ ਹੁੰਦਾ ਵੀ ਮੈਂ ਉਹ ਚੀਜ਼ ਨੂੰ ਆਪਣੇ ਅੰਦਰ ਹੀ ਰੱਖਾਂ, ਕਿਉਂਕਿ ਜਿੰਨਾ ਆਪਾਂ ਇੱਥੇ ਕਿਸੇ ਨੂੰ ਭੇਤ ਦਿੰਦੇ ਹਾਂ, ਚਾਹੇ ਆਪਾਂ ਕਿਸੇ ਨੂੰ ਭੈਣ ਬਣਾ ਲੈਂਦੇ ਹਾਂ, ਚਾਹੇ ਭਰਾ ਬਣਾ ਲੈਂਦੇ ਹਾਂ ਨਾ, ਚਾਹੇ ਤੁਸੀਂ ਕਿਸੇ ਦੋਸਤ ਨਾਲ ਰਿਸ਼ਤਾ ਰੱਖ ਲਓ, ਪਰ ਜਿਹੜਾ ਤੁਹਾਡਾ ਆਪਦਾ ਖੂਨ ਦਾ ਰਿਸ਼ਤਾ ਨਾ, ਤੁਹਾਡਾ ਉਹੀ ਖੂਨ ਦਾ ਰਿਸ਼ਤਾ ਨਾਲ ਖੜ੍ਹਦਾ।
ਹੂੰ ਹਾਂ ਬਿਲਕੁਲ।
ਇੱਥੇ ਤੁਸੀਂ ਕਿਸੇ ਨੂੰ ਜੇ ਭੈਣ ਵੀ ਬਣਾ ਲਓਗੇ ਨਾ, ਉਹ ਭੈਣ ਬਣਾ ਕੇ ਤੁਹਾਨੂੰ ਵੱਢ ਕੇ ਖਾ ਜਾਊ।
ਹੂੰ
ਜੇ ਕਿਸੇ ਨੂੰ ਜੀ ਜੀ
ਬਿਲਕੁਲ ਸਹੀ ਗੱਲ ਹੈ। ਪਹਿਲਾਂ ਤਾਂ ਤੁਹਾਡੀ ਪਹਿਲੇ ਵਾਲੀ ਗੱਲ ਦਾ ਮੈਂ ਜਵਾਬ ਦੇਣ ਲੱਗਿਆ ਸੀ ਵੀ ਅੱਗ ਜਿਹੜੀ ਹੈਗੀ ਹੈ, ਕੀ ਉਹਨੂੰ ਕੋਈ ਜਲਾ ਸਕਦਾ? ਪਰ ਅੱਗ ਆਪਣੇ ਆਪ 'ਚ ਕਿੰਨੀ ਜਲੀ ਹੋਈ ਹੈ, ਇਸ ਦਾ ਤਾਂ ਕੋਈ ਕਿਸੇ ਨੂੰ ਅਹਿਸਾਸ ਹੀ ਨਹੀਂ।
ਨਹੀਂ, ਕਿਸੇ ਨੂੰ ਅਹਿਸਾਸ ਨਹੀਂ।
ਉਸ ਨੂੰ ਸਿਰਫ ਤੁਸੀਂ ਇਸ ਨਜ਼ਰੀਏ ਨਾਲ ਹੀ ਦੇਖ ਸਕਦੇ ਹੋ ਕਿ ਅੱਗ ਹੁਣ ਤਾਕਤਵਰ ਹੈ, ਪਾਵਰਫੁਲ ਹੈ, ਉਹ ਦੂਜੇ ਨੂੰ ਕਿਸੇ ਨੂੰ ਵੀ ਖਤਮ ਕਰ ਸਕਦੀ ਹੈ, ਪਰ ਉਹ ਅੱਗ ਖੁਦ ਵੀ ਤਾਂ ਜਲ ਕੇ ਹੀ ਅੱਗ ਬਣਦੀ ਹੈ ਨਾ।
ਜਲ ਕੇ। ਹਾਂਜੀ ਜੀ। ਮੈਂ ਬਹੁਤ ਹੱਸਦੀ ਹੁੰਦੀ ਸੀਗੀ।
ਸੋ ਉਹ ਚੀਜ਼ ਹੈ ਨਾ, ਇੱਕ ਪਾਵਰ ਜਿਹੜੀ ਹੈ ਇੱਕ ਇਨਸਾਨ ਦੇ ਵਿੱਚ, ਉਹ ਉਦੋਂ ਹੀ ਆਉਂਦੀ ਹੈ ਜਦੋਂ ਉਹ ਕਿਸੇ ਪ੍ਰੋਸੈਸ ਤੋਂ ਹੋ ਕੇ ਲੰਘਦਾ ਜ਼ਿੰਦਗੀ ਦੇ।
ਹਾਂਜੀ ਜੀ ਜੀ
ਔਰ ਜਿਵੇਂ ਤੁਸੀਂ ਦੂਜੀ ਜਿਹੜੀ ਗੱਲ ਕਹੀ ਕਿ ਭਰੋਸਾ ਜਾਂ ਨਾਲ ਖੜਨ ਵਾਲੇ ਲੋਕ, ਨਾਲ ਖੜਨ ਵਾਲੇ ਲੋਕ ਹੀ ਆ ਭਰੋਸੇ ਵਾਲੇ ਲੋਕ, ਇਹਨਾਂ ਨੂੰ ਲੱਭਦੇ ਲੱਭਦੇ ਹੀ ਬੰਦਾ ਜਿਹੜਾ ਕਈਆਂ ਤੋਂ ਅੱਗੇ ਲੰਘਦਾ ਜਾਂਦਾ।
ਜੀ ਹਾਂਜੀ ਜੀ।
ਤੁਹਾਡੇ ਸੰਘਰਸ਼ ਇੱਥੇ ਹੋਰ ਕਿੱਦਾਂ ਕਿੱਦਾਂ ਦੇ ਰਹੇ?
ਸਟੂਡੀਓ ਅਪਾਰਟਮੈਂਟ ਲੈ ਲਿਆ, ਵਿੱਚ ਹੀ ਸੋਣਾ ਹੈ, ਵਿੱਚ ਹੀ ਉੱਥੇ ਹੀ ਖਾਣਾ ਬਣਾਉਣਾ।
ਹਾਂਜੀ ਹਾਂਜੀ।
ਸੋ ਗੁਜ਼ਾਰਾ ਠੀਕ ਹੈ, ਪਰ ਹੌਲੀ ਹੌਲੀ ਤਰੱਕੀ ਦੀਆਂ ਪੌੜੀਆਂ ਵੀ ਚੜ੍ਹਨੀਆਂ।
ਜੀ।
ਗਾਣੇ ਵੀ ਮਿਲਣ ਲੱਗ ਗਏ।
ਜੀ।
ਸੋ ਚੰਗੇ ਮਾੜੇ ਲੋਕ ਵੀ ਮਿਲੇ ਹੋਣਗੇ। ਸੋ ਉਹਨਾਂ ਚੰਗੇ ਮਾੜੇ ਤਜਰਬਿਆਂ ਦੇ ਉੱਤੇ ਗੱਲ।
ਮੈਂ ਇੱਥੇ ਇੱਕ ਬਹੁਤ ਘਟੀਆ ਮਾਹੌਲ ਦੇਖਿਆ ਲੋਕਾਂ ਦਾ, ਕਿ ਲੋਕ ਤੁਹਾਡੀ ਆਵਾਜ਼ ਨੂੰ ਨਹੀਂ ਪਹਿਲ ਦੇਣਗੇ। ਜਿਹਦੀ ਚੰਗੀ ਆਵਾਜ਼ ਹੋਊਗੀ ਉਹਨੂੰ ਅੱਗੇ ਨਹੀਂ ਲੈ ਕੇ ਆਉਣਗੇ, ਜਿਹਦੀ ਘਟੀਆ ਤੋਂ ਘਟੀਆ ਵੋਕਲ ਵੀ ਹੋਊਗੀ ਨਾ, ਉਹਨੂੰ ਮੂਹਰੇ ਲੈ ਕੇ ਆਉਣਗੇ।
ਇੱਦਾਂ ਕਿਉਂ?
ਕਿਉਂਕਿ ਇੱਥੇ ਚਾਹੇ ਤੁਸੀਂ ਪ੍ਰੋਡਿਊਸਰ ਲਾ ਲਓ, ਚਾਹੇ ਡਾਇਰੈਕਟਰ ਲਾ ਲਓ, ਚਾਹੇ ਰਾਈਟਰ ਲਾ ਲਓ, ਚਾਹੇ ਤੁਸੀਂ ਕੋਈ ਸਿੰਗਰ ਹੀ ਲਾ ਲਓ, ਉਹਨਾਂ ਨੂੰ ਇਹ ਚੀਜ਼ ਨਹੀਂ ਯਾਦ ਹੁੰਦੀ ਕਿ ਕੋਈ ਪਿੱਛੇ ਆਪਣਾ ਮਾੜਾ ਟਾਈਮ ਕਿੰਨਾ ਦੇਖ ਕੇ ਆਇਆ। ਕਿਉਂਕਿ ਹਰ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਕਿ ਅਸੀਂ ਘਰ ਛੱਡ ਕੇ ਇੰਨੀ ਦੂਰ ਰਹੀਏ, ਹੈ ਨਾ। ਤਾਂ ਇੱਥੇ ਮੇਰੇ ਖਿਆਲ 'ਚ ਮੈਂ ਜਿੰਨਾ ਵੀ ਦੇਖਿਆ ਵੀ ਲੋਕ ਕੰਮ ਨੂੰ ਘੱਟ ਅਤੇ ਚੰਮ ਨੂੰ ਜ਼ਿਆਦਾ ਪਿਆਰ ਕਰਦੇ ਆ।
ਕੰਮ ਨੂੰ ਘੱਟ, ਚੰਮ ਨੂੰ ਜ਼ਿਆਦਾ।
ਹਾਂਜੀ, ਸੁਪਨੇ ਤੁਹਾਨੂੰ ਬਹੁਤ ਵੱਡੇ ਦਿਖਾ ਦਿੰਦੇ ਆ ਵੀ ਤੁਹਾਨੂੰ ਅਸੀਂ ਰਾਤੋਂ ਰਾਤ ਸਟਾਰ ਬਣਾ ਦਾਂਗੇ। ਮੈਂ ਵੀ ਜਦੋਂ ਆਈ ਸੀਗੀ, ਮੈਨੂੰ ਬੜੇ ਜਾਣਿਆਂ ਨੇ ਸੁਪਨੇ ਦਿਖਾਏ ਕਿ ਤੈਨੂੰ ਸਟਾਰ ਬਣਾ ਦਾਂਗੇ।
ਅੱਛਾ।
ਤਾਂ ਉਹ ਤਾਂ ਮਾਲਕ ਦੀ ਮਰਜ਼ੀ ਹੁੰਦੀ ਜਿੱਥੇ ਉਹਨੇ ਰੱਖਣਾ ਹੁੰਦਾ ਨਾ, ਕਿਉਂਕਿ ਮੈਂ ਲੜ ਉਹਦੇ ਲੱਗੀ ਹਾਂ, ਉਹਨੇ ਮੈਨੂੰ ਗਲਤ ਪਾਸੇ ਜਾਣ ਹੀ ਨਹੀਂ ਦਿੱਤਾ। ਮੈਂ ਉਹਨਾਂ ਨੂੰ ਕਹਤੇ, ਮੈਂ ਕਿਹਾ ਤੁਸੀਂ ਜ਼ੋਰ ਜਿੰਨਾ ਮਰਜ਼ੀ ਲਾ ਲਓ, ਮੈਂ ਤੁਹਾਡੇ ਡਿੱਕੇ ਨਹੀਂ ਚੜ੍ਹਦੀ। ਜੇ ਉਹਨੇ ਮੈਨੂੰ ਉੱਥੇ ਕੀ ਰੱਖਣਾ ਹੋਇਆ ਤੇ ਮੈਂ ਉੱਥੇ ਕੀ ਬੈਠੀ ਰਹੂੰਗੀ।
ਰਾਈਟ।
ਤੇ ਜੇ ਕਹਾਂ ਮੈਂ ਅੱਜ ਸਿੰਗਿੰਗ ਲਾਈਨ ਦੇ ਵਿੱਚ ਪਿੱਛੇ ਹਾਂ, ਹਜੇ ਥੋੜ੍ਹਾ ਜਿਹਾ ਮੈਨੂੰ ਲੱਗ ਰਿਹਾ ਵੀ ਮੈਂ ਪਿੱਛੇ ਹਾਂ ਹਜੇ, ਕਿਉਂਕਿ ਸ਼ੁਰੂਆਤ ਹੋਈ ਹੈ ਮੈਨੂੰ ਗਾਉਂਦੀ ਨੂੰ ਹਜੇ 2.5 ਕੁ ਸਾਲ ਹੋਏ ਆ, 2.5-3 ਸਾਲ ਹੋਏ ਆ। ਤਾਂ ਜਿੱਥੋਂ ਤੱਕ ਮੈਨੂੰ ਸਾਰੇ ਕਹਿ ਦਿੰਦੇ ਕਿ ਤੇਰੀ ਵੋਕਲ ਬਹੁਤ ਅੱਛੀ ਆ, ਤਾਂ ਉਸ ਹਿਸਾਬ ਦਾ ਹਾਲੇ ਮੇਰਾ ਮੁੱਲ ਨਹੀਂ ਪੈਂਦਾ। ਮੁੱਲ ਕਿਉਂ ਨਹੀਂ ਪੈਂਦਾ? ਕਿਉਂਕਿ ਮੈਂ ਲੋਕਾਂ ਦੇ ਮਗਰ ਨਹੀਂ ਲੱਗਦੀ। ਉਹ ਸਮਝਦੇ ਕਿ ਅਸੀਂ ਕੁੜੀ ਨਾਲ 4 ਕੁ ਦਿਨ ਗੱਲਾਂ ਮਾਰ ਲਈਆਂ ਅਤੇ ਸ਼ਾਇਦ ਸਾਡੇ ਅੜਿੱਕੇ ਚੜ੍ਹ ਜੂਗੀ, ਹੈ ਨਾ। ਪਰ ਜਿਨ੍ਹਾਂ ਦੇ ਘਰਦਿਆਂ ਨੇ, ਹੈ ਨਾ, ਆਪਦੇ ਜਵਾਕਾਂ ਨੂੰ ਰਾੜ ਕੇ ਘੱਲਿਆ ਹੋਵੇ, ਉਹਨਾਂ ਨੂੰ ਕੋਈ ਤੋੜ ਨਹੀਂ ਸਕਦਾ।
<laughs> ਹੋਣਾ ਵੀ ਇਹੀ ਚਾਹੀਦਾ, ਹੈ ਨਾ?
ਹਾਂਜੀ, ਮੈਂ ਤਾਂ ਇਹੀ ਕਹੂੰਗੀ, ਚਾਹੇ ਇੱਥੇ ਕੁੜੀਆਂ ਨਾ ਸਿੰਗਿੰਗ ਲਾਈਨ ਦੇ ਵਿੱਚ ਬਹੁਤ ਆਉਂਦੀਆਂ ਨੇ, ਸਟਾਰ ਬਣਨ ਦੇ ਚੱਕਰ 'ਚ ਕਿਸੇ ਦੇ, ਹੈ ਨਾ, ਝਾਂਸੇ 'ਚ ਨਾ ਆਓ, ਮਿਹਨਤ ਕਰ ਲਓ, ਆ ਜਾਊਂਗੇ ਹੌਲੀ ਹੌਲੀ, ਸਭ ਦਾ ਟਾਈਮ ਆਉਂਦਾ।
ਸੋ
ਸੋਨੂੰ ਸੀਤੋ ਵਾਲੇ ਦਾ ਵੀ ਆਇਆ,
<laughs>
ਹੈ ਨਾ।
ਆਇਆ।
ਸਹੀ ਹੈ।
ਲੋਕ ਹਨਾ, ਲੋਕ ਕਹਿੰਦੇ ਨੇ ਕਿ ਉਹ ਇੱਦਾਂ ਇੱਦਾਂ ਨਾ, ਪਰ ਪਰਮਾਤਮਾ ਦੇ ਰੰਗ ਜਿਹੜੇ ਆ ਨਾ।
ਹਾਂ, ਦੇਖੋ ਸਹੀ ਗੱਲ ਹੈ। ਹੱਸਦਾ ਮੈਂ ਇਸ ਲਈ ਸੀਗਾ ਕਿਉਂਕਿ ਕਈ ਸਿੰਗਰ ਹੀ ਸ਼ੇਅਰ ਕਰੀ ਜਾ ਰਹੇ ਨੇ, ਉਹ ਕਹਿੰਦੇ ਵੀ ਯਾਰ ਆਹ ਕੀ ਹੈ, ਸਾਡੇ ਗਾਣੇ ਨਹੀਂ ਤੁਸੀਂ ਪਸੰਦ ਕਰ ਰਹੇ, ਸੋਨੂ ਸੀਤੋ ਵਾਲੇ ਨੂੰ ਕਰ ਰਹੇ ਹੋ।
ਹਾਂਜੀ, ਕਈ ਹੈ ਨਾ, ਮੈਂ ਵੱਡੇ ਵੱਡੇ ਸਟਾਰ ਵੀ ਦੇਖੇ ਆ ਨਾ, ਉਹਨਾਂ ਦੀ ਇੱਕ ਗੱਲ ਬਹੁਤ ਵਾਇਰਲ ਹੋਈ ਆ, ਕੀ ਹਾਲ ਚਾਲ ਦੋਸਤੋ, ਹੋਰ ਠੀਕ ਠਾਕ ਜੋ? ਜਿਹੜੇ ਸਟਾਰ ਦੀ ਲਾਈਨ ਵਿੱਚ ਵੀ ਆਉਂਦੇ ਨਾ ਸਿੰਗਰ, ਉਹ ਵੀ ਇਹੀ ਗੱਲ ਸਟੇਜ 'ਤੇ ਬੋਲਦੇ ਨੇ ਪਹਿਲਾਂ।
ਹਾਂ,
ਤਾਂ ਉਹੀ ਕਹਿੰਦੀ ਵੀ ਰੱਬ ਦੇ ਰੰਗ ਹਨਾ ਬਹੁਤ, ਜਦੋਂ ਉਹ ਰੰਗਣ 'ਤੇ ਆ ਜਾਵੇ ਨਾ, ਉਹ ਆਪਦੀ ਮਰਜ਼ੀ ਨਾਲ ਰੰਗਦਾ ਫਿਰ।
ਸੋਨੂ ਸੀਤੋ ਵਾਲੇ ਨੇ ਇੱਕ ਗੱਲ ਕਹੀ ਆਪਣਾ ਦੁੱਖ ਸਾਂਝਾ ਕਰਦੇ ਹੋਏ ਕਿ ਵੀ ਇੱਕ ਦੌਰ ਸੀਗਾ, ਬੜੇ ਮਾੜੇ ਹਾਲਾਤ ਸੀਗੇ, ਤਾਂ ਕਿਸੇ ਨੇ ਬਾਂਹ ਨਹੀਂ ਫੜੀ, ਕਿਸੇ ਨੇ ਬਾਂਹ ਨਹੀਂ ਫੜੀ।
ਹਾਂਜੀ ਹਾਂਜੀ
ਉਹ ਉਹਦਾ ਬੋਲਣ ਦਾ ਆਪਣਾ ਤਰੀਕਾ ਤੇ ਉਸ ਤਰੀਕੇ ਦੇ ਨਾਲ ਉਹ ਬੋਲ ਰਿਹਾ, ਤਾਂ ਲੋਕੀ ਕਈ ਮਖੌਲ ਕਰੀ ਜਾ ਰਹੇ, ਕਈ ਕੁਛ ਕਰੀ ਜਾ ਰਹੇ, ਕਮੈਂਟਾਂ 'ਚ ਵੀ ਉਵੇਂ ਹੀ। ਤਾਂ ਮੈਂ ਸੋਚਦਾ ਪਿਆ ਸੀਗਾ ਵੀ ਜਿਹਦੀ ਕਿਸੇ ਨੇ ਬਾਂਹ ਨਹੀਂ ਫੜੀ, ਉਹਦੀ ਪਰਮਾਤਮਾ ਨੇ ਕਿਵੇਂ ਬਾਂਹ ਫੜੀ, ਮਾਲਕ ਨੇ ਕਿਵੇਂ ਬਾਂਹ ਫੜੀ ਹੈ।
ਜੀ। ਮਾਲਕ ਨੇ ਬਾਂਹ ਫੜੀ ਹੈ ਜੀ।
ਹੁਣ ਦੋ ਜਵਾਬ, ਬਾਂਹ ਫੜਨ ਵਾਲਾ ਬਹੁਤ ਵੱਡਾ ਆ ਗਿਆ ਜੀ।
ਉਹੀ ਤਾਂ ਨੇ ਮਾਲਕ, ਜਿਹੜਾ ਬੰਦਾ ਪਰਮਾਤਮਾ 'ਤੇ ਯਕੀਨ ਕਰਦਾ ਨਾ, ਉਹ ਚਾਹੇ ਕਮਲਾ ਰਮਲਾ ਵੀ ਹੋਊਗਾ ਨਾ, ਜਦੋਂ ਪਰਮਾਤਮਾ ਉਹਨੂੰ ਮਤਲਬ ਰੰਗਣ 'ਤੇ ਆ ਗਿਆ ਨਾ, ਤੇ ਫਿਰ ਉਹ ਉਹਦੇ ਅੱਗੇ ਜੋ ਮਰਜ਼ੀ ਆ ਜਾਵੇ, ਪਰ ਰੱਬ ਤੋਂ ਵੱਡੀ ਕੋਈ ਚੀਜ਼ ਨਹੀਂ।
ਹਾਂ ਹਾਂ, ਬਿਲਕੁਲ। ਹੂੰ
ਤੇ ਜੇ ਉਹ ਟੰਗਣ 'ਤੇ ਆ ਜਾਵੇ, ਫਿਰ ਐਸਾ ਟੰਗਦਾ ਬੰਦੇ ਨੂੰ, ਐਸਾ ਟੰਗਦਾ ਕਿ ਬੰਦਾ ਕਿਸੇ ਟਾਈਮ 'ਤੇ ਇਹ ਵੀ ਸੋਚੇ ਨਾ ਮੈਂ ਬਹੁਤ ਤਕੜਾ ਸੀ ਆਪਦੇ ਲੈਵਲ 'ਤੇ, ਤੇ ਅੱਜ ਮੈਂ ਅਰਸ਼ਾਂ ਤੋਂ ਥੱਲੇ ਫਰਸ਼ 'ਤੇ ਆ ਗਿਆ।
ਹੂੰ
ਉਹ ਫਿਰ ਜਿਹੜਾ ਬੰਦਾ ਟੁੱਟਦਾ, ਫਿਰ ਜਦੋਂ ਤੁਸੀਂ ਕੁਦਰਤ ਨਾਲ ਛੇੜਖਾਨੀ ਕਰਦੇ ਆ ਨਾ, ਕੁਦਰਤ ਜਦੋਂ ਰੰਗ ਦਿਖਾਉਂਦੀ ਆ ਨਾ,
ਹੂੰ
ਫਿਰ ਉਹੀ ਜਾਣਦਾ ਹੁੰਦਾ ਜਿਹਨੇ ਮਾੜੀ ਕੀਤੀ ਹੁੰਦੀ ਆ।
ਰਾਈਟ।
ਅੱਜ ਕੱਲ੍ਹ ਜੇ ਦੇਖੀਏ ਤਾਂ ਲੋਕ ਰੱਬ ਨੂੰ ਰੱਬ ਕਹਿੰਦੇ ਆ, ਇਨਸਾਨ ਨੂੰ ਹੈ ਨਾ ਆਪਦਾ ਆਪ ਕਹਿਣਾ ਬਹੁਤ ਦੂਰ ਦੀ ਗੱਲ ਆ।
ਹੂੰ ਬਹੁਤ ਦੂਰ ਦੀ ਗੱਲ ਹੁੰਦੀ ਹੈ।
ਕਿਉਂਕਿ ਮੈਂ ਦੇਖਿਆ ਵੀ ਚਾਹੇ ਤੁਸੀਂ ਕਿਸੇ ਨੂੰ ਭੈਣ ਬਣਾ ਲਓ, ਕਿਸੇ ਨੂੰ ਭਰਾ ਬਣਾ ਲਓ, ਕਿਸੇ ਨੂੰ ਦੋਸਤ ਬਣਾ ਲਓ, ਇਹ ਤੁਹਾਡੀ ਬਹੁਤ ਵੱਡੀ ਗਲਤੀ ਆ।
ਹੂੰ ਹੂੰ
ਮੈਨੂੰ ਲੱਗਦਾ ਵੀ ਜਿੰਨਾ ਕੁ ਮੇਰਾ ਐਕਸਪੀਰੀਅੰਸ ਆ,
ਹੂੰ
ਮੈਂ ਭੈਣਾਂ ਵੀ ਬਹੁਤ ਬਣਾਈਆਂ, ਮੈਂ ਕਦੇ ਸਹੇਲੀ ਦੀ ਅੱਖ ਨਾਲ ਕਦੇ ਨਹੀਂ ਦੇਖਿਆ ਸੀਗਾ।
ਹੂੰ ਹੂੰ
ਮੈਨੂੰ ਐਂ ਹੁੰਦਾ ਸੀ ਵੀ ਜਿਹੋ ਜਿਹੀ ਮੇਰੀ ਵੱਡੀ ਭੈਣ ਆ, ਉਹੋ ਜਿਹੀਆਂ ਹੀ ਮੇਰੀਆਂ ਭੈਣਾਂ, ਜਿਹੋ ਜਿਹਾ ਮੇਰਾ ਘਰੇ ਆਪਦਾ ਭਰਾ ਵਾ, ਉਹੋ ਜਿਹੇ ਵੀ ਭਰਾ ਨੇ, ਜਿਹੋ ਜਿਹੇ ਮੇਰੇ ਕਾਲਜ ਅਤੇ ਸਕੂਲ ਦੇ ਵਿੱਚ ਫਰੈਂਡ ਦੋਸਤ ਹੁੰਦੇ ਸੀ, ਉਹੀ ਹਿਸਾਬ ਇਹਨਾਂ ਦਾ ਹੋਊਗਾ।
ਹੂੰ ਵੀ ਇਹ ਉੱਦਾਂ ਦੀ ਮੇਰੀ ਇਹ ਭੈਣ ਹੈ। ਉਹੋ ਜਿਹੇ ਨਿਕਲੇ ਜਾਂ ਨਹੀਂ ਨਿਕਲੇ?
ਮੈਂ ਕਹਿੰਦੀ ਹਾਂ ਕੰਨਾਂ ਨੂੰ ਹੱਥ ਲਵਾਤੇ ਉਹਨਾਂ ਨੇ। ਕਈ ਭਰਾ ਇਹੋ ਜਿਹੇ ਨਿਕਲੇ ਹੈ ਨਾ, ਜਿਨ੍ਹਾਂ ਨੇ ਮੈਨੂੰ ਟੌਰਚਰ ਕਰਨ ਦੀ ਕੋਸ਼ਿਸ਼ ਕੀਤੀ
ਹਾਂ, ਟੌਰਚਰ ਕਰਨ ਦੀ ਮਤਲਬ ਕਿੱਦਾਂ?
ਵੀ ਅਸੀਂ ਕਿਤੇ ਨਾ ਕਿਤੇ ਇਹਦਾ ਫਾਇਦਾ ਚੱਕ ਲਈਏ।
Physical abuse.
ਹਾਂਜੀ, ਬਹੁਤ ਕੋਸ਼ਿਸ਼ ਕੀਤੀ। ਨਾ ਮੈਂ ਕਿਸੇ ਦਾ ਨਹੀਂ ਲਾਉਂਗੀ, ਨਾ ਮੈਂ ਕੁੜੀ ਦਾ ਨਾਂ ਲਵਾਂਗੀ, ਨਾ ਮੈਂ ਮੁੰਡੇ ਦਾ ਨਾਂ ਲਵਾਂਗੀ। ਜਿਨ੍ਹਾਂ ਨੇ ਟੌਰਚਰ ਕੀਤਾ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਵੀ ਹਾਂ ਅਸੀਂ ਇਹਨਾਂ ਨੂੰ ਕਿਤੇ ਨਾ ਕਿਤੇ ਕਿਹਾ ਸੀ, ਭਰਾ ਬਣ ਕੇ।
ਭਰਾ ਬਣ ਕੇ।
ਕਿਉਂਕਿ ਭਰਾ ਹੈ ਨਾ ਉਹਨਾਂ ਨੂੰ ਕਿਹਾ ਜਾਂਦਾ, ਜਿਹੜਾ ਭਰਾ ਦਾ ਰਿਸ਼ਤਾ ਹੁੰਦਾ ਨਾ ਉਹ ਬਹੁਤ ਪਵਿੱਤਰ ਹੁੰਦਾ।
ਹੂੰ
ਅਤੇ ਜਿਹੜੀਆਂ ਭੈਣਾਂ ਹੁੰਦੀਆਂ, ਭੈਣਾਂ ਕਦੇ ਦਗੇਬਾਜ਼ੀ ਨਹੀਂ ਕਰਦੀਆਂ।
ਹੂੰ
ਮੇਰੀ ਆਪਦੀ ਭੈਣ ਵੀ ਹੈਗੀ ਆ,
ਹੂੰ
ਬਹੁਤ ਸਪੋਰਟ ਕਰਦੀ ਆ ਵਿਚਾਰੀ ਜਿੰਨੀ ਕੁ ਜੋਗੀ ਹੈਗੀ ਆ ਨਾ।
ਹੂੰ
ਪਰ ਮੈਂ ਇੱਥੇ ਦੇਖਿਆ, ਇੱਥੇ ਬਥੇਰੀਆਂ ਭੈਣਾਂ ਨੇ ਮੇਰੇ ਘਰੋਂ ਖਾਧਾ ਵੀ ਆ, ਮੇਰੇ ਨਾਲ ਵੀ ਰਹੀਆਂ, ਪਰ ਐਸਾ ਉਹਨਾਂ ਨੇ ਮੈਨੂੰ ਇੰਡਸਟਰੀ ਦੇ ਵਿੱਚ ਭੰਡਿਆ,
ਹੂੰ ਹੂੰ
ਮੈਂ ਹੈਰਾਨ ਆ ਵੀ ਮੈਂ ਉਹਨਾਂ ਦਾ ਮਾੜਾ ਕੀ ਕੀਤਾ ਸੀਗਾ।
<laughs>
ਪਰ ਮੈਂ ਇੱਕ ਗੱਲ ਪੱਲੇ ਜ਼ਰੂਰ ਇਹ ਬੰਨੀ ਹੋਈ ਆ ਸ਼ੁਰੂ ਤੋਂ ਵੀ ਜੇ ਮੈਂ ਬਾਈ ਜੀ ਨਾਲ ਜੁੜੀ ਹੋਈ ਹਾਂ ਨਾ, ਵੀ ਮੈਂ ਪਹਿਲਾਂ ਪਹਿਲਾਂ ਬਹੁਤ ਗੁੱਸੇ ਦੀ ਮਾੜੀ ਹੁੰਦੀ ਸੀਗੀ, ਪਰ ਮੈਂ 2018 ਦੇ ਵਿੱਚ ਟੁੱਟ ਚੁੱਕੀ ਸੀ ਨਾ ਮੰਮੀ ਹੋਣ ਜਾਣ ਦੇ ਕਾਰਨ, ਅਤੇ ਫਿਰ ਮੈਂ ਆਪਦੇ ਆਪ ਨੂੰ ਬਹੁਤ ਸਾਇਲੈਂਟ ਕਰ ਲਿਆ ਸੀਗਾ ਵੀ ਮੈਂ ਕਿਸੇ ਨਾਲ ਲੜਨਾ ਨਹੀਂ, ਜੋ ਕਹਿੰਦਾ ਕਹੀ ਜਾਵੇ, ਉਹ ਪਰਮਾਤਮਾ ਦੇਖਦਾ, ਉਹਦੇ ਤੋਂ ਵੱਡੀ ਕੋਈ ਚੀਜ਼ ਨਹੀਂ ਆ।
ਹੂੰ ਅੱਛਾ। ਹੂੰ
ਅਤੇ ਮੈਨੂੰ ਬੜੇ ਜਾਣਿਆਂ ਨੇ ਕਹਿਣਾ ਕਿ ਫਲਾਨੀ ਤੇਰੀ ਭੈਣ ਹੁੰਦੀ ਸੀਗੀ, ਫਲਾਨੀ ਤੇਰੀ ਸਹੇਲੀ ਹੁੰਦੀ ਸੀ, ਉਹਨੇ ਤੇਰੇ ਬਾਰੇ ਐਂ ਬੋਲਿਆ, ਉਹਨੇ ਤੇਰੇ ਬਾਰੇ ਐਂ ਬੋਲਿਆ।
ਹੂੰ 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 ਹੂੰ।
ਤਾਂ ਮੈਂ ਇਹੀ ਚੀਜ਼ ਸੋਚ ਲੈਂਦੀ ਸੀਗੀ ਵੀ ਨਾ, ਮੈਂ ਨਹੀਂ ਮਾੜਾ ਕਹਿਣਾ, ਮੈਂ ਪਿੱਛੇ ਹਟ ਜੂੰਗੀ।
ਪਿੱਛੇ ਹਟ ਜਾਓ।
ਹਾਂ, ਮੈਂ ਪਿੱਛੇ ਹਟ ਗਈ, ਪਰ ਮੈਂ ਉਹਨਾਂ ਨੂੰ ਕਦੇ ਵੀ ਮੂੰਹ 'ਤੇ ਨਹੀਂ ਇਹ ਕਿਹਾ ਵੀ ਫਲਾਨੇ ਬੰਦੇ ਨੇ ਤੇਰੇ ਬਾਰੇ ਐਂ ਕਿਹਾ ਸੀ ਵੀ ਤੂੰ ਮੇਰੇ ਬਾਰੇ ਮਾੜਾ ਬੋਲਿਆ।
ਹੂੰ। ਇੱਕ ਜ਼ਿੰਦਗੀ ਦਾ ਹਿੱਸਾ ਨੇ ਇਹ ਵੀ ਲੋਕ, ਪਰ ਕੀ ਕਰ ਸਕਦੇ ਹਾਂ, ਸ਼ਾਇਦ ਇਹ ਉਹੀ ਸਟੈਪਿੰਗ ਸਟੋਨ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਸੋਚਦੇ ਹਾਂ ਕਿ ਇਹੀ ਸਾਡੀ ਮੰਜ਼ਿਲ ਨੇ, ਪਰ ਅਸਲ 'ਚ ਉਹਨਾਂ ਨੂੰ ਟੱਪ ਕੇ ਅੱਗੇ ਜਾਣਾ ਜ਼ਰੂਰੀ ਹੈ।
ਹਾਂਜੀ
ਤੁਹਾਨੂੰ ਲੰਘਣਾ ਹੀ ਪੈਣਾ, ਤੁਹਾਨੂੰ ਤੁਰਦੇ ਰਹਿਣਾ ਪੈਣਾ, ਕਿਉਂਕਿ ਜਿੱਥੇ ਤੁਸੀਂ ਉਹਨਾਂ 'ਤੇ ਭਰੋਸਾ ਕਰਕੇ ਉਹਨਾਂ ਦੇ ਉੱਤੇ ਖੜ੍ਹ ਗਏ, ਉਹਨਾਂ ਨੇ ਤਾਂ ਡੁੱਬ ਜਾਣਾ, ਨਾਲ ਹੀ ਤੁਹਾਨੂੰ ਡੋਬ ਲੈਣਾ।
ਹਾਂਜੀ ਹਾਂਜੀ ਜੀ। ਮੈਨੂੰ ਲੱਗਦਾ ਵੀ ਮੈਂ ਜਦੋਂ ਇੰਡਸਟਰੀ ਲਾਈਨ ਦੇ ਵਿੱਚ ਆਈ ਹਾਂ ਨਾ, ਤੁਹਾਨੂੰ ਭੈਣਾਂ ਦੀ ਗੱਲ ਕੀਤੀ ਆ, ਅਤੇ ਮੈਨੂੰ ਧੋਖਾ ਜਿਹੜਾ ਨਹੀਂ ਦਿੱਤਾ, ਗੇਮ ਵਾਲੀਆਂ ਕੁੜੀਆਂ ਨੇ ਮੇਰੇ ਨਾਲ ਕਦੇ ਧੋਖਾ ਨਹੀਂ ਕੀਤਾ, ਚਾਹੇ ਉਹ ਮੇਰੀਆਂ ਜੂਨੀਅਰ ਸੀ, ਚਾਹੇ ਮੇਰੀਆਂ ਸੀਨੀਅਰ ਸੀਗੀਆਂ ਨਾ।
ਸੋ ਇੱਦਾਂ ਦੀਆਂ ਚੀਜ਼ਾਂ 'ਚ ਜੀ। ਹੂੰ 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 ਹੂੰ
ਜਿਹੜੀ ਇੰਡਸਟਰੀ ਲਾਈਨ ਦੀਆਂ ਕੁੜੀਆਂ ਨੇ, ਇਹਨਾਂ ਨੇ ਮੈਨੂੰ ਰੱਜ ਕੇ ਜਲੀਲ ਕੀਤਾ ਅਤੇ ਰੱਜ ਕੇ ਵਰਤਿਆ।
ਹੂੰ। ਵਰਤਿਆ ਕਿਵੇਂ?
ਵੀ ਜੇ ਕਿਤੇ ਪ੍ਰੋਬਲਮ ਪੈ ਜਾਣੀ, ਮੈਨੂੰ ਫੋਨ ਕਰ ਦੇਣਾ ਅੱਧੀ ਅੱਧੀ ਰਾਤ ਨੂੰ, ਇਹ ਅਸੀਂ ਪ੍ਰੋਬਲਮ 'ਚ ਹਾਂ।
ਹੂੰ। ਅੱਛਾ।
ਮੈਂ ਟਾਈਮ ਨਹੀਂ ਵੇਖਦੀ ਹੁੰਦੀ ਸੀਗੀ, ਮੈਂ ਚੱਲ ਜਾਂਦੀ ਸੀ।
ਹੂੰ
ਮੈਂ ਕਹਿਣਾ ਨਹੀਂ, ਮੁਸੀਬਤ ਪਈ ਨਾਲ ਖੜ੍ਹਨਾ ਚਾਹੀਦਾ, ਜੇ ਭੈਣ ਹੀ ਕਹਿ ਤਾ ਤੇ ਫਿਰ ਪਿੱਛੇ ਰਹਿ ਕੀ ਗਿਆ।
ਹੂੰ।
ਪਰ ਮੈਨੂੰ ਲੱਗਦਾ ਵੀ ਮੈਂ ਉਸ ਟਾਈਮ 'ਤੇ ਬਹੁਤ ਗਲਤ ਕੀਤਾ ਵੀ ਮੈਂ ਉਹਨਾਂ ਦੇ ਨਾਲ ਖੜ੍ਹਦੀ ਰਹੀ।
ਅਤੇ ਹੁਣ ਤਾਂ ਮੈਂ ਯਕੀਨ ਨਹੀਂ ਕਰਦੀ ਕੁੜੀਆਂ 'ਤੇ, ਬਿਲਕੁਲ ਵੀ ਨਹੀਂ ਕਰਦੀ। ਨਾ ਮੈਂ ਮੁੰਡਿਆਂ 'ਤੇ ਯਕੀਨ ਕਰਾਂ, ਨਾ ਮੈਂ ਕੁੜੀਆਂ 'ਤੇ ਯਕੀਨ ਕਰਾਂ।
ਹੂੰ।
ਹੁਣ ਤਾਂ ਮੈਨੂੰ ਆਪਣੇ ਆਪ 'ਤੇ ਯਕੀਨ ਆ।
ਇਹ ਜ਼ਰੂਰੀ ਹੈ, ਆਪਣੇ ਆਪ ਤੇ ਯਕੀਨ।
ਜ਼ਿੰਦਗੀ ਦੇ ਵਿੱਚ ਸਕੂਲ ਟਾਈਮ ਤੋਂ ਇੱਕ ਸਹੇਲੀ ਖੱਟੀ ਆ,
ਹਾਂ।
ਉਹਦਾ ਨਾਮ ਬੱਬੂ ਆ।
ਹੂੰ।
ਵਿਆਹ ਤੋਂ ਬਾਅਦ ਮੈਨੂੰ ਨਹੀਂ ਮਿਲੀ ਉਹ।
ਅੱਛਾ।
ਜੀ। ਅਤੇ ਕਾਲਜ ਦੇ ਵਿੱਚ ਇੱਕ ਹੀ ਯਾਰ ਖੱਟਿਆ, ਉਹ ਮੁਕਤਸਰ ਤੋਂ ਹੈਪੀ ਸੰਧੂ।
ਹੂੰ।
ਇਕੱਲੇ ਉਹਦੇ ਨਾਂ 'ਤੇ ਆੜੀ ਲਿਖਿਆ, ਹੋਰ ਕਿਸੇ ਦੇ ਨਾਂ 'ਤੇ ਨਹੀਂ।
ਹੂੰ। ਅੱਛਾ। ਇਹ ਦੋ ਨਿਭਾਉਣ ਵਾਲਿਆਂ ਚ ਹੁੰਦੇ ਆ।
ਹਾਂਜੀ। ਅਤੇ ਇੱਕ ਮੇਰੀ ਦੋਸਤ ਪਾਇਲ, ਪਾਇਲ ਰਾਜਪੂਤ, ਉਹਨੇ ਮੇਰਾ ਬਹੁਤ ਸਾਥ ਦਿੱਤਾ।
ਹੂੰ। ਹੂੰ।
ਜਦੋਂ ਮੇਰੀ ਮੰਮੀ ਡੈਥ ਹੋ ਗਈ ਸੀਗੀ, ਮੈਂ ਰੋਂਦੀ ਹੁੰਦੀ ਸੀਗੀ ਵੀ ਹੁਣ ਘਰ ਦਾ ਗੁਜ਼ਾਰਾ ਕਿਵੇਂ ਹੋਊਗਾ, ਘਰ ਕਿਵੇਂ, ਟੁੱਟ ਗਈ ਸੀ ਮੈਂ।
ਹੂੰ।
ਤਾਂ ਉਸ ਟਾਈਮ 'ਤੇ ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਵੀ ਮੈਨੂੰ ਲੈ ਜਾ ਕਿਵੇਂ ਨਾ ਕਿਵੇਂ ਕਰਕੇ, ਤੂੰ ਲੁਧਿਆਣੇ ਲੈ ਜਾ।
ਹੂੰ।
ਉਹਨੇ ਮੇਰਾ ਇੰਨਾ ਕੁ ਸਾਥ ਦਿੱਤਾ, ਇੰਨਾ ਕੁ ਸਾਥ ਦਿੱਤਾ, ਮੈਂ ਜਿੰਨਾ ਟਾਈਮ ਲੁਧਿਆਣੇ ਨਹੀਂ ਰਹੀ ਹਾਂ, ਚਾਹੇ ਮੈਂ 2 ਸਾਲ ਰਹੀ ਹਾਂ, ਚਾਹੇ ਮੈਂ 3 ਸਾਲ,
ਹੂੰ।
ਉਹਨੇ ਮੇਰਾ ਸਾਥ ਨਹੀਂ ਛੱਡਿਆ। ਜੇ ਮੈਂ ਅੱਜ ਦੀ ਤਰੀਕ ਵਿੱਚ ਕਹਾਂ ਵੀ ਸਪੋਰਟ ਉਹਨੇ ਮੇਰੀ ਬਹੁਤ, ਮਤਲਬ ਬਹੁਤ ਜ਼ਿਆਦਾ ਕੀਤੀ ਆ ਵੀ ਜੇ ਮੈਂ ਅੱਧੀ ਰਾਤ ਵੀ ਉਹਦੇ ਕੋਲ ਚੀਜ਼ ਮੰਗ ਲਵਾਂ ਨਾ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਤਾਂ ਉਹ ਲੈ ਕੇ ਦੇ ਦਿੰਦੀ ਆ।
ਹੂੰ।
ਉਮਰ ਚਾਹੇ ਹਾਂਜੀ, ਉਮਰ ਚਾਹੇ ਉਹਦੀ ਅਤੇ ਮੇਰੀ ਬਰਾਬਰ ਹੀ ਆ,
ਸੋ ਦੋਸਤ ਹੋਣ ਤਾਂ ਇਦਾਂ ਦੇ ਹਨ। ਹਾਂ।
ਪਰ ਉਹਨੇ ਮੈਨੂੰ ਕਿਹਾ ਸੀ ਕਿ ਮੈਂ ਤੇਰੀ ਸਹੇਲੀ ਨਹੀਂ ਆ, ਮੈਂ ਤੇਰੀ ਮਾਂ ਵਾਂ।
ਹੂੰ। ਕਿਆ ਬਾਤ! ਔਰ ਇਹੀ ਰਿਸ਼ਤਿਆਂ 'ਚ ਚਾਹੀਦਾ ਹੁੰਦਾ ਹੈ ਨਾ।
ਜੀ।
ਰਾਈਟ।
ਮੈਂ ਉਹਨੂੰ ਬਹੁਤ ਵਧੀਆ ਮੰਨਦੀ ਹਾਂ।
ਹੂੰ।
ਹੋਰ ਜੇ ਮੈਂ ਕਹਾਂ ਮੇਰੇ ਨਾਲ ਕੋਈ ਖੜ੍ਹਾ, ਤਾਂ ਨਹੀਂ।